ਕੀ ਸ਼ੁਭ ਨਾਮ ਕੀ ਹੈ?
ਸਰ, ਮੇਰਾ ਨਾਮ ਸਤਿਗੁਰ ਸਿੰਘ ਖਹਿਰਾ ਜੀ, ਸਹਾਇਕ ਜਨਰਲ ਸਕੱਤਰ ਪਨਬੱਸ ਲੁਧਿਆਣਾ ਡਿਪੂ ਜੀ।
ਅੱਛਾ ਸਰ, ਸਰ ਜਿਹੜਾ ਅੱਜ ਅ, ਹੜਤਾਲ ਹੈ, ਚੱਕਾ ਜਾਮ ਇੱਕ ਤਰੀਕੇ ਦਾ ਕਿਹਾ ਜਾ ਰਿਹਾ ਹੈ, ਅ, ਕਿਹੜੀਆਂ ਮੰਗਾਂ ਨੇ ਜਿਹਨੂੰ ਲੈ ਕੇ ਚੱਕਾ ਜਾਮ ਹੈ ਤੇ ਕਿੰਨੇ ਸਮੇਂ ਲਈ ਰਹੇਗਾ?
ਸਰ, ਇੱਕ ਤਾਂ ਮੁੱਖ ਮੰਗ ਸਾਡੀ ਹੈਗੀ ਆ ਜਿਹੜੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਆ, ਮੈਨੇਜਮੈਂਟ ਆ ਜਿਹੜੀ ਵਾਰ-ਵਾਰ ਕਿਲੋਮੀਟਰ ਬੱਸਾਂ ਦਾ ਜਿਹੜਾ ਟੈਂਡਰ ਆ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਸਰਕਾਰ ਤੇ ਮੈਨੇਜਮੈਂਟ ਮਹਿਕਮੇ ਨੂੰ ਖਤਮ ਕਰਨਾ ਚਾਹੁੰਦੇ ਨੇ, ਤੇ ਅਸੀਂ ਉਸ ਦਾ ਵਾਰ-ਵਾਰ ਵਿਰੋਧ ਕਰਕੇ ਉਹਨੂੰ ਅੱਗੇ ਕੀਤਾ ਜਾ ਰਿਹਾ। ਤੇ ਦੂਜੀ ਮੰਗ ਜਿਹੜੀਆਂ ਸਾਡੀਆਂ ਲੰਮੇ ਸਮੇਂ ਤੋਂ ਤਕਰੀਬਨ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਸੀ ਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਅਧਿਕਾਰੀਆਂ ਤੇ ਮੰਤਰੀ ਸਾਹਿਬ ਨੂੰ ਆਦੇਸ਼ ਦਿੱਤੇ ਸੀ ਕਿ ਵੀ ਇਹਨਾਂ ਦੀਆਂ ਮੰਗਾਂ ਦਾ ਜਿਹੜਾ ਮੀਟਿੰਗਾਂ ਕਰਕੇ ਨਿਪਟਾਰਾ ਕੀਤਾ ਜਾਵੇ, ਟੇਬਲ ਟਾਕ ਦੇ ਵਿੱਚ ਹੱਲ ਕਰਕੇ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਤੇ ਬਣਦੇ ਸਮੇਂ ਦੇ ਨਾਲ ਇਹਨਾਂ ਦੀਆਂ ਜਾਇਜ਼ ਮੰਗਾਂ ਮੰਨ ਲਈਆਂ ਜਾਣ। ਉਹਨਾਂ ਉੱਪਰ ਸਹਿਮਤੀ ਹੋਣ ਦੇ ਉਪਰੰਤ ਉਹ ਮੰਗਾਂ ਅੱਜ ਤੱਕ ਲਾਗੂ ਨਹੀਂ ਸਾਡੀਆਂ ਕੀਤੀਆਂ ਗਈਆਂ। ਤਕਰੀਬਨ ਡੇਢ ਸਾਲ ਦਾ ਸਮਾਂ ਬੀਤ ਗਿਆ, ਮੀਟਿੰਗਾਂ ਦਾ ਇੱਕ ਲੰਮਾ ਦੌਰ ਚੱਲਿਆ, ਤਕਰੀਬਨ ਪੰਜਾਹ ਦੇ ਕਰੀਬ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ, ਜਿਹਦੇ ਵਿੱਚ ਸਾਨੂੰ ਕੋਈ ਯੋਗ ਹੱਲ ਉਹਨਾਂ ਮੰਗਾਂ ਦਾ ਨਹੀਂ ਮਿਲਿਆ ਤੇ ਅੱਜ ਸਾਨੂੰ ਅਣਮਿੱਥੇ ਸਮੇਂ ਦੀ ਜਿਹੜਾ ਹੜਤਾਲ ਤੇ ਜਾਣਾ ਪਿਆ ਜੀ।
ਵਾਈਸ ਪ੍ਰਧਾਨ ਪਨਬਸ ਡਿਪੂ ਲੁਧਿਆਣਾ।
ਹੂੰ ਤੇ ਅੱਜ ਦੀ ਜਿਹੜੀ ਹੜਤਾਲ ਹੈ ਕਿਸ ਕਾਰਨਾਂ ਵਜੋਂ ਲੱਗ ਰਹੀ ਹੈ ਔਰ ਇਹ ਹੜਤਾਲ ਕਿੰਨੀ ਦੇਰ ਤੱਕ ਚੱਲ?
ਅੱਜ ਦੀ ਜਿਹੜੀ ਹੜਤਾਲ ਹੈ ਜੀ, ਉਹ ਕਿਲੋਮੀਟਰ ਬੱਸਾਂ ਅਧੀਨ ਅ, ਟੈਂ- ਅ, ਕਿਲੋਮੀਟਰ ਸਕੀਮ ਅਧੀਨ ਸਰਕਾਰ ਜੋ ਬੱਸਾਂ ਮਹਿਕਮੇ ਵਿੱਚ ਪਾਉਣਾ ਚਾਹ ਰਹੀ ਹੈ, ਉਹਦੇ ਰੋਸ ਵਜੋਂ ਜਿਹੜੀ ਅੱਜ ਦੀ ਜਿਹੜੀ ਹੜਤਾਲ ਆ ਉਹ ਸ਼ੁਰੂ ਕੀਤੀ ਗਈ ਆ ਬਾਰਾਂ ਵਜੇ ਤੋਂ।
ਹੂੰ ਹੂੰ
ਸੋ ਉਸ ਦਾ ਮੁੱਖ ਕਾਰਨ ਇਹੀ ਆ। ਸੋ ਬਾਕੀ ਸਾਡੀਆਂ ਜਿਹੜੀਆਂ ਪੁਰਾਣੀਆਂ ਮੰਗਾਂ ਸਰਕਾਰ ਮੰਨ ਚੁੱਕੀ ਆ, ਮੈਨੇਜਮੈਂਟ ਲਾਗੂ ਨਹੀਂ ਕਰਦੀ, ਉਸ ਦੇ ਵੀ ਰੋਸ ਵਜੋਂ, ਕਿਉਂਕਿ ਵਾਰ-ਵਾਰ ਸਾਡੇ ਨਾਲ ਮੀਟਿੰਗਾਂ ਕਰਕੇ ਮੰਗਾਂ ਮੰਨ ਜਾਂਦੇ ਨੇ ਤੇ ਲਾਗੂ ਨਹੀਂ ਕੀਤੀਆਂ ਜਾਂਦੀਆਂ।
ਹੂੰ
ਸੋ ਉਸ ਦੇ ਰੋਸ ਵਜੋਂ ਜਿਹੜਾ ਹੈਗਾ ਅੱਜ ਦਾ ਬੰਦ ਕੀਤਾ ਗਿਆ। ਅਗਰ ਸਾਡੀਆਂ ਮੰਗਾਂ ਇਹ ਮੰਨ ਨਹੀਂ ਮੰਨੀਆਂ ਜਾਂਦੀਆਂ, ਕਿਲੋਮੀਟਰ ਸਕੀਮ ਅਧੀਨ ਬੱਸਾਂ ਦਾ ਟੈਂਡਰ ਆ ਜਿਹੜਾ ਉਹ ਰੱਦ ਨਹੀਂ ਕੀਤਾ ਜਾਂਦਾ, ਤੇ ਸੰਘਰਸ਼ ਆ ਜਿਹੜਾ ਉਹ ਲਗਾਤਾਰ ਜਾਰੀ ਰਹੂਗਾ ਤੇ ਹੜਤਾਲ ਵੀ ਜਾਰੀ ਰਹੂਗੀ।
ਇਸ ਹੜਤਾਲ ਦੇ ਵਿੱਚ ਕਿੰਨੀਆਂ ਬੱਸਾਂ ਤੇ ਕਿੰਨੇ ਜਿਹੜੇ ਮੁਲਾਜ਼ਮ ਨੇ ਉਹ ਅੱਜ ਹੜਤਾਲ ਤੇ ਬੈਠੇ ਨੇ?
ਇਸ ਹੜਤਾਲ ਦੇ ਵਿੱਚ ਜੀ ਆਪਣਾ ਸੱਤ ਹਜ਼ਾਰ ਤੋਂ ਲੈ ਕੇ ਪਝੱਤਰ ਸੌ ਮੁਲਾਜ਼ਮ ਆ ਪੀਆਰਟੀਸੀ ਦੇ ਪਨਬੱਸ ਦਾ ਮਿਲਾ ਕੇ, ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਬੱਸ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੀ ਉਹ ਅੱਜ ਉਸ ਦਾ ਇਸ ਟਾਈਮ ਚੱਕਾ ਜਿਹੜਾ ਉਹ ਜਾਮ ਕੀਤਾ ਗਿਆ।
ਹੂੰ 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 ਕੱਲ੍ਹ ਦਾ ਕੀ ਪਲਾਨ ਹੈ?
ਕੱਲ੍ਹ ਦਾ ਹੈਗਾ ਜੀ ਸੀਐਮ ਮਾਨ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਅਠਾਰਾਂ ਤਰੀਕ ਨੂੰ ਜਿਹੜਾ ਉਹ ਪੱਕਾ ਧਰਨਾ ਲਗਾਇਆ ਜਾਊਗਾ ਕਿ ਜੇ ਅੱਜ ਸ਼ਾਮ ਤੱਕ ਆਪਣੀਆਂ ਮੰਗਾਂ ਦਾ ਹੱਲ ਨਾ ਕੀਤਾ ਗਿਆ।
ਠੀਕ।
ਮੈਂ ਜੀ ਪ੍ਰਵੀਨ ਕੁਮਾਰ, ਜਨਰਲ ਸਕੱਤਰ, ਪਨਬੱਸ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ। ਅੱਜ ਦੀ ਜਿਹੜੀ ਹੜਤਾਲ ਆ, ਅਸੀਂ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ, ਜਿਹੜੇ ਕਿਲੋਮੀਟਰ ਬੱਸਾਂ ਦਾ ਸਰਕਾਰ ਟੈਂਡਰ ਖੋਲ੍ਹਣ ਜਾ ਰਹੀ ਹੈ, ਉਸ ਦਾ ਅਸੀਂ ਵਿਰੋਧ ਕਰਦੇ ਹਾਂ। ਪਿਛਲੇ ਦਿਨ ਵੀ ਅਸੀਂ ਵਿਰੋਧ ਕੀਤਾ, ਸਰਕਾਰ ਜਿਹੜੀ ਉਹਨੂੰ ਪੋਸਟਪੋਨ ਕਰ ਦਿੰਦੀ ਹੈ ਟੈਂਡਰ ਨੂੰ। ਅਸੀਂ ਸਾਡੀ ਇਹੀ ਮੰਗ ਹੈ ਕਿ ਟੈਂਡਰ ਨੂੰ ਜਿਹੜਾ ਰੱਦ ਕੀਤਾ ਜਾਵੇ, ਪਲੱਸ ਜਿਹੜੀਆਂ ਸਾਡੀਆਂ ਮੁੱਖ ਮੰਤਰੀ ਸਾਹਿਬ ਦੀ ਮੀਟਿੰਗ ਵਿੱਚ ਮੰਗੀ ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਜਿਸ ਕਰਕੇ ਅੱਜ ਅਸੀਂ ਅਣਮਿੱਥੇ ਸਮੇਂ ਦੀ ਜਿਹੜੀ ਹੜਤਾਲ ਸ਼ੁਰੂ ਕੀਤੀ ਆ। ਕੱਲ੍ਹ ਨੂੰ ਅਸੀਂ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਰਿਹਾਇਸ਼ ਦਾ ਘਿਰਾਓ ਕਰਨ ਜਾ ਰਹੇ ਹਾਂ।
ਪਿਛਲੇ ਅ, ਸਮੇਂ ਦੇ ਵਿੱਚ ਵੀ ਤੁਹਾਡੀ ਇੱਕ ਹ- ਹੜਤਾਲ ਦੌਰਾਨ ਅ, ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ ਤੇ ਉਸ ਸਮੇਂ ਕੀ ਜਿਹੜੇ ਫੈਸਲੇ ਹੋਏ ਸੀ, ਪਰ ਅੱਜ ਫਿਰ ਤੁਹਾਨੂੰ ਹੜਤਾਲ ਤੇ ਬਹਿਣਾ ਪੈ ਗਿਆ।
ਦੇਖੋ, ਬਹੁਤ ਵਾਰੀ ਤੇ ਜਿਹੜੀਆਂ ਸਾਨੂੰ ਮੀਟਿੰਗਾਂ ਮਿਲ ਕੇ ਮੁੱਖ ਮੰਤਰੀ ਸਾਹਿਬ ਮੀਟਿੰਗਾਂ ਤੋਂ ਭੱਜ ਜਾਂਦੇ ਆ। ਇਸ ਤੋਂ ਸਪਸ਼ਟ ਪਤਾ ਲੱਗਦਾ ਕਿ ਜਿਹੜਾ ਮੁੱਖ ਮੰਤਰੀ ਸਾਹਿਬ ਆ, ਇਹ ਮਹਿਕਮੇ ਦੇ ਪ੍ਰਤੀ ਇੰਨੇ ਸੰਜੀਦਾ ਨਹੀਂ ਹੈਗੇ। ਜੇਕਰ ਮਹਿਕਮੇ ਨੂੰ ਸੰਜੀਦਾ ਚਲਾਉਣ ਦੇ ਪ੍ਰਤੀ ਸੰਜੀਦਾ ਹੋਣ, ਇਹਨਾਂ ਦਾ ਰਵੱਈਆ ਠੀਕ ਹੋਵੇ ਤੇ ਮਹਿਕਮੇ ਦੀਆਂ ਜਿਹੜੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕੀਤੀਆਂ ਜਾਣ, ਘੱਟੋ ਘੱਟ ਦਸ ਹਜ਼ਾਰ ਬੱਸ ਹੈ ਜਿਹੜੀ ਮਾਲਕੀ ਮਹਿਕਮੇ ਦੀ ਪਾਈ ਜਾਵੇ, ਨਾ ਕਿ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਦੇ ਬੱਸਾਂ ਮਹਿਕਮੇ 'ਚ ਪਾਈਆਂ ਜਾਣ, ਤੇ ਜਨਤਾ ਨੂੰ ਇਹ ਜਿਹੜੀ ਨਿਰਵਿਘਨ ਸਹੂਲਤ ਮੁਹੱਈਆ ਕਰਾਈ ਜਾਵੇ ਤੇ ਨਾ ਲੋਕਾਂ ਨੂੰ ਧਰਨਿਆਂ ਤੇ ਬੈਠਣਾ ਪਏ। ਜਾਂ ਸਰਕਾਰ ਜਦੋਂ ਦੀ ਬਣੀ ਆ, ਕਿਸੇ ਵੀ ਮੁਲਾਜ਼ਮ ਦੀ ਜਿਹੜੇ ਇਹਨਾਂ ਨੇ ਸਾਰ ਨਹੀਂ ਲਈ, ਇਸ ਕਰਕੇ ਹਰੇਕ ਵਰਗ ਜਿਹੜਾ ਦੁਖੀ ਆ, ਮੁਲਾਜ਼ਮ ਵਾਰ-ਵਾਰ ਧਰਨਿਆਂ ਤੇ ਜਾ ਰਹੇ ਆ।
ਸਰ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਧਰਨਾ ਜਿਹੜਾ ਤੁਹਾਡਾ ਜਾਰੀ ਰਹੂਗਾ?
ਅੱਜ ਅਸੀਂ ਬਾਰਾਂ ਵਜੇ ਤੋਂ ਜਿਹੜੀ ਆ ਹੜਤਾਲ ਸ਼ੁਰੂ ਕੀਤੀ ਆ ਤੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਹੜਤਾਲ ਤੇ ਰਹਾਂਗੇ। ਕੱਲ੍ਹ ਅਸੀਂ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦਾ ਘਿਰਾਓ ਕਰਨ ਜਾ ਰਹੇ ਹਾਂ ਜੀ ਚੰਡੀਗੜ੍ਹ।